ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਉਹਦੇ ਤੁਹਾਨੂੰ ਕਿਹਾ ਸੀਗਾ ਪਰਸੋਂ ਕਿ ਆਪਾਂ ਬਣਾਵਾਂਗੇ ਵੀਡੀਓ ਕਿ ਪੰਜੀਰੀ ਪਹਿਲਾਂ ਕਿਉਂ ਨਹੀਂ ਖਾਣੀ ਚਾਹੀਦੀ ਤੇ ਮਗਰੋਂ ਕਿਉਂ ਖਾਣੀ ਚਾਹੀਦੀ ਹੈ। ਤੇ ਸਾਡੇ ਤਾਂ ਪੰਜੀਰੀ ਪਹਿਲਾਂ ਨਹੀਂ ਖਾਂਦੇਗੇ ਕਿ ਜਿਹੜੀ ਪੰਜੀਰੀ ਦੇ ਵਿੱਚ ਆਪਾਂ ਬੱਚੇ ਹੋਏ ਤੋਂ ਮਗਰੋਂ ਵਾਲੀਆਂ ਚੀਜ਼ਾਂ ਪਾਉਣੀਆਂ, ਜੇ ਉਹ ਪੰਜੀਰੀ ਬਣਾਉਣੀ ਆ ਤਾਂ ਪੰਜੀਰੀ ਨਹੀਂ ਖਾਣੀ ਚਾਹੀਦੀ ਗੀ, ਕਿ ਉਹ ਪੰਜੀਰੀ ਖੁਸ਼ਕ ਹੁੰਦੀ ਹੈ, ਕਿ ਆਪਾਂ ਨੂੰ ਖੁਸ਼ਕ ਚੀਜ਼ ਕੋਈ ਵੀ ਖਾਣੀ ਨਹੀਂ ਚਾਹੀਦੀ। ਕਿ ਜੇ ਤੁਸੀਂ ਖਾਣੀ ਹੈ, ਪਹਿਲੀ ਗੱਲ ਤਾਂ ਪੰਜੀਰੀ ਖਾਓ ਹੀ ਨਾ। ਮੈਂ ਜਿੱਥੋਂ ਤੱਕ ਕਹੂੰਗੀ ਕਿ ਪੰਜੀਰੀ ਨਾ ਖਾਓ ਪਹਿਲਾਂ, ਬੱਚਾ ਹੋਣ ਤੋਂ ਪਹਿਲਾਂ ਪੰਜੀਰੀ ਨਾ ਖਾਓ। ਜਿਹੜੇ ਖਾਂਦੇ ਆ ਸਾਰੀਆਂ ਚੀਜ਼ਾਂ ਪੰਜੀਰੀ ਵਾਲੀਆਂ ਪਾ ਕੇ, ਕਿ ਡੈਫੀਨੇਟਲੀ ਸਿਜੇਰੀਅਨ ਤੋਂ ਬਗੈਰ ਬੱਚਾ ਨਹੀਂ ਹੋਊਗਾ ਉਹਦਾ। ਇਹ ਮੇਰੀ ਹੰਡਰਡ ਪਰਸੈਂਟ ਗਾਰੰਟੀ ਹੈ ਕਿ ਪੰਜੀਰੀ ਨਹੀਂ ਖਾਣੀ ਚਾਹੀਦੀ। ਪੰਜੀਰੀ ਦੇ ਵਿੱਚ ਖੁਸ਼ਕ ਚੀਜ਼ਾਂ, ਮੈਨੂੰ ਹੁਣ ਪਤਾ ਨਹੀਂ ਗਾ ਕਿ ਸ਼ਾਇਦ ਉਹੀ ਪੰਜੀਰੀ ਬਣਾ ਲੈਂਦੇ ਹੋਣ ਕਿ ਬਸ ਘਿਓ ਲਾ ਲਿਆ ਤੇ ਵਿੱਚ ਖੰਡ ਪਾ ਲਈ ਤੇ ਪੰਜੀਰੀ ਬਣਾ ਲਈ। ਇਹ ਪੰਜੀਰੀ ਤਾਂ ਹੋ ਸਕਦਾ ਖਾ ਲੈਂਦੇ ਹੋਣ, ਪਰ ਜੇ ਤੁਸੀਂ ਪੰਜੀਰੀ ਖਾਂਦੇ ਆ ਕਿ ਜਿਹੜੀ ਆਪਾਂ ਮਗਰੋਂ ਪੰਜੀਰੀ ਬਣਾਉਂਦੇ ਆ, ਮੈਂ ਕਈ ਇਹ ਮੇਰੀਆਂ ਫਰੈਂਡਾਂ ਤੋਂ ਸੁਣਿਆ ਕਿ ਪੰਜੀਰੀ ਬਣਾਈ ਅਸੀਂ ਕਿ ਕੁੜੀ ਨੂੰ ਦੇਣੀ ਹੈ ਤਾਂ ਕਿ ਮਗਰੋਂ ਵੀ ਖਾ ਲੂਗੀ ਉਹ। ਜਿਹੜੀ ਮਗਰੋਂ ਵੀ ਖਾ ਸਕਦੀ ਹੈ, ਮਤਲਬ ਉਹ ਪਹਿਲਾਂ ਵਾਲੀ ਪੰਜੀਰੀ ਨਹੀਂ ਗੀ, ਨਹੀਂ ਦੇਣੀ ਚਾਹੀਦੀ ਉਹ ਪੰਜੀਰੀ। ਕਿ ਇਸ ਗੱਲ ਦਾ ਜ਼ਰੂਰ ਖਾਸ ਧਿਆਨ ਰੱਖੋ ਕਿ ਪਹਿਲਾਂ ਪੰਜੀਰੀ ਨਹੀਂ ਖਾਣੀ ਚਾਹੀਦੀ, ਮਗਰੋਂ ਪੰਜੀਰੀ ਖਾਣੀ ਜ਼ਰੂਰੀ ਹੈ। ਕਿ ਜਦੋਂ ਬੱਚਾ ਹੁੰਦਾ ਏ, ਕਹਿੰਦੇ ਤਿੰਨ ਸੌ ਪੈਂਹਠ ਹੱਡੀਆਂ ਟੁੱਟਦੀਆਂ ਇਕੱਠੀਆਂ ਇੱਕਦਮ, ਕਿ ਉਹਨਾਂ ਨੂੰ ਗੰਢਣ ਲਈ ਕੁਛ ਤਾਂ ਚਾਹੀਦਾ ਹੈ ਨਾ। ਕਿ ਕੁੜੀਆਂ ਕਹਿੰਦੀਆਂ ਨਹੀਂ ਖਾਣੀ, ਹਾਂ ਆਪਾਂ ਉਦੋਂ ਨਵੇਂ ਬੱਚਾ ਹੋਏ ਤਾਂ ਯੰਗ ਉਮਰ ਹੁੰਦੀ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਖਾਣੀ ਚਾਹੀਦੀ ਹੈ ਜਾਂ ਨਹੀਂ ਖਾਣੀ ਚਾਹੀਦੀ, ਕਿ ਕੁਛ ਨਹੀਂ ਹੁੰਦਾਗਾ। ਅਸੀਂ ਆਪਦੇ ਤੇ ਲਾ ਕੇ ਦੱਸੀਏ ਤਾਂ ਸਾਨੂੰ ਵੀ ਲੱਗਦਾ ਸੀ ਵੀ ਵੀ ਨਹੀਂ ਅਸੀਂ ਠੀਕ ਆ, ਸਾਨੂੰ ਕੁਛ ਨਹੀਂ ਹੋਇਆ ਵਾ, ਹੁਣ ਬਸ ਅਸੀਂ ਠੀਕ ਆ। ਪਰ ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਜਾਂਦੀ ਆ, ਉਵੇਂ ਉਵੇਂ ਤੁਹਾਨੂੰ ਪਤਾ ਲੱਗਦਾ ਕਿ ਉਹ ਤੁਹਾਨੂੰ ਪ੍ਰੋਬਲਮ ਪਾਉਂਦੀ ਆ। ਫਿਰ ਦੂਜੀ ਗੱਲ, ਜੇ ਤੁਸੀਂ ਮਗਰੋਂ ਪੰਜੀਰੀ ਬਣਾਉਂਦੇ ਆ, ਬੱਚਾ ਹੋ ਗਿਆ ਪੰਜੀਰੀ ਬਣਾਉਣੀ ਆ, ਉਹਦੇ ਵਿੱਚ ਲੋਧ, ਕਵਰਕਸ, ਖਸਖਸ, ਚਿੱਟੀ ਮੂਸਲੀ, ਇਹ ਚਾਰ ਚੀਜ਼ਾਂ ਤਾਂ ਜ਼ਰੂਰ ਪਾਓ। ਕਿ ਬੈਕ ਲਈ ਚਿੱਟੀ ਮੂਸਲੀ ਬਹੁਤ ਚੰਗੀ ਹੈ, ਸਿਰ ਲਈ ਖਸਖਸ ਬਹੁਤ ਚੰਗੀ ਹੈ, ਲੋਧ ਕਵਰਕਸ ਖੁਸ਼ਕ ਹੁੰਦੀ ਹੈ ਕਿ ਬੱਚਾ ਹੋਏ ਤਾਂ ਮਗਰੋਂ ਖੁਸ਼ਕ ਖਾਣਾ ਵੀ ਜ਼ਰੂਰੀ ਹੈ। ਇੱਕ ਆਪਾਂ ਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਤੁਸੀਂ ਜਿਹੜੀ ਗੁੜ ਦੀ ਸਮਾਣੀ ਬਣਾਈ ਹੈ ਤੇ ਕਿ ਉਹ ਅਪ੍ਰੈਲ ਦੇ ਵਿੱਚ ਖਾ ਸਕਦੇ ਆ? ਹਾਂਜੀ, ਬਿਲਕੁਲ ਖਾ ਸਕਦੇ ਅਪ੍ਰੈਲ ਦੇ ਵਿੱਚ। ਜੂਨ ਦੇ ਵਿੱਚ ਮੇਰੇ ਬੇਟੀ ਦੇ ਬੇਟੀ ਹੋਈ ਸੀਗੀ ਤੇ ਅਸੀਂ ਜੂਨ 'ਚ ਵੀ ਉਹਨੂੰ ਦਿੱਤੀ ਸੀਗੀ। ਗਰਮੀ ਤੁਸੀਂ ਇਹ ਨਾ ਸੋਚਿਆ ਕਰੋ ਕਿ ਗਰਮ ਚੀਜ਼ਾਂ ਖਾਣ ਨਾਲ ਗਰਮੀ ਹੈ, ਕਿ ਬੱਚਾ ਹੋਏ ਤੋਂ ਮਗਰੋਂ ਵੀ ਤੁਹਾਨੂੰ ਗਰਮੀ ਚਾਹੀਦੀ ਹੈ। ਇਹ ਨਹੀਂ ਕਿ ਆਪਾਂ ਪੱਖਾ ਨਹੀਂ ਚਲਾਉਂਦੇ ਕਿ ਉਹ ਗਰਮੀ ਚਾਹੀਦੀ ਹੈ ਕਿ ਨਹੀਂ ਜੀ, ਦੂਜੀ ਗਰਮੀ ਪੱਖਾ ਨਹੀਂ ਚਲਾਉਣਾ ਉਹ ਇੱਕ ਹੋਰ ਚੀਜ਼ ਹੈ ਕਿ ਪੱਖਾ ਕਿਉਂ ਨਹੀਂ ਚਲਾਉਂਦੇਗੇ, ਕਿ ਹੱਡ ਤੁਹਾਡੇ ਹੁੰਦੇ ਆ ਕਿ ਸੌਫਟ ਹੋਵੇ, ਜਮਾ ਸੌਫਟ ਹੁੰਦੇ ਆ ਉਹ, ਕਿ ਉਹਦੇ ਲਈ ਹੁੰਦਾ ਕਿ ਤੁਹਾਨੂੰ ਜੁੜ ਜਾਓਗੇ ਤੁਸੀਂ, ਪੱਖਾ ਤਾਂ ਨਹੀਂ ਚਲਾਉਂਦੇ ਆਪਾਂ। ਇਹ ਨਹੀਂ ਕਿ ਆਪਾਂ ਗਰਮੀ ਦੇ ਵਿੱਚ ਪੱਖਾ ਨਹੀਂ ਚਲਾਉਣਾ ਚਾਹੀਦਾ। ਪੱਖੀ ਤਾਂ ਝੱਲਦੇ ਸੀ ਨਾ ਆਪਾਂ ਅੱਗੇ, ਪੱਖਾ ਤਾਂ ਚੱਲ ਨਹੀਂ ਚਲਾਉਂਦੇ, ਪੱਖੀ ਝੱਲਦੇ ਹੁੰਦੇ ਸੀ ਨਾ।
ਪਰ ਪੰਜੀਰੀ ਤੁਸੀਂ ਬਣਾਓ, ਖਾਓ, ਮਗਰੋਂ ਮੈਂ ਕਹੂੰਗੀ ਜ਼ਰੂਰ ਪੰਜੀਰੀ ਖਾਓ। ਜਿਵੇਂ ਵੀ ਜੇ ਕਿਸੇ ਨੇ, ਹਾਂ ਜੇ ਕਿਸੇ ਨੇ ਸਾਥੋਂ ਪੰਜੀਰੀ ਬਣਵਾਉਣੀ ਹੋਵੇ, ਅਸੀਂ ਵੀ ਬਣਾ ਦਾਂਗੇ ਕਿ ਸੌ ਸਾਲ ਹੰਸਲੋ ਦੇ ਰਗੇ ਵਾਲਿਆਂ ਨੂੰ ਅਸੀਂ ਪੰਜੀਰੀ ਬਣਾ ਕੇ ਦੇ ਦਿਆਂਗੇ। ਜੇ ਕਿਸੇ ਨੂੰ ਚਾਹੀਦੀ ਹੈ ਤੇ ਸਾਡੇ ਨਾਲ ਵੀ ਸੰਪਰਕ ਕਰ ਸਕਦਾ, ਅਸੀਂ ਪੰਜੀਰੀ ਬਣਾ ਦਿਆਂਗੇ। ਬੱਚਾ ਹੋਏ ਤੋਂ ਮੇਰੇ ਕੋਲੇ ਬਵੰਜਾ ਚੀਜ਼ਾਂ ਏ, ਮੈਂ ਤੁਹਾਨੂੰ ਲਿਸਟ ਨਾਲ ਦਿਖਾ ਦੂੰਗੀ ਕਿ ਜੇ ਮੇਰੇ ਹੁਣ ਹੱਥ ਲੱਗ ਗਈ ਤਾਂ, ਨਹੀਂ ਤਾਂ ਮੈਂ ਤੁਹਾਨੂੰ ਇੱਕ ਦਿਨ ਕੱਲੀ ਲਿਸਟ ਹੀ ਦਿਖਾ ਦੂੰਗੀ ਕਿ ਜੇ ਮੇਰੇ ਕੋਲੇ ਉਹ ਹੋਈ, ਜਿਹੜੀ ਚੀਜ਼ ਤੁਸੀਂ ਪਾਉਣੀ ਚਾਹੋਗੇ ਵਿੱਚ ਆਪਾਂ ਉਹ ਚੀਜ਼ ਪਾਵਾਂਗੇ ਤੇ ਆਪਾਂ ਪੰਜੀਰੀ ਬਣਾ ਕੇ ਦੇ ਦਾਂਗੇ। ਕਿ ਘਿਓ ਬਟਰ ਦਾ ਬਣਾ ਕੇ ਚੰਗੀ ਤਰ੍ਹਾਂ ਉਹਦੀ ਪੰਜੀਰੀ ਬਣਾਉਂਗੀ ਮੈਂ। ਤਾਂ ਜੇ ਕੋਈ ਮੈਨੂੰ ਨੇੜੇ, ਹਾਂ ਉੱਦਾਂ ਵੀ ਮੇਰੀ ਕੋਈ ਹੈਲਪ ਦੀ ਲੋੜ ਹੋਵੇ, ਨੇੜੇ ਬੰਦਾ ਹੋਵੇ ਤਾਂ ਮੈਂ ਉਹ ਵੀ ਕਰ ਦੂੰਗੀ ਕਿ ਮੈਨੂੰ ਜਿਵੇਂ ਬਹੁਤ ਚੰਗਾ ਲੱਗਦਾ ਕਿ ਮੈਂ ਕਿਸੇ ਦੀ ਹੈਲਪ ਕਰ ਸਕਾਂ, ਕਿ ਕੁੜੀਆਂ ਜੰਗ ਆਈਆਂ ਹੋਈਆਂ, ਨਿੱਕੇ ਬੱਚੇ ਆ ਵਿਚਾਰੇ ਹੈਗੇ ਨਾ, ਕਿ ਉਹਨਾਂ ਨੂੰ ਕੀ ਪਤਾ ਬੱਚਾ ਸਾਂਭਣ ਦਾ, ਬੱਚਾ ਸਾਂਭਣ ਨੂੰ ਹੁੰਦਾ ਨਾਨੀ ਦਾ ਜਾਂ ਦਾਦੀ ਦਾ, ਕਿ ਦਾਦੀ ਵੀ ਇੰਡੀਆ, ਨਾਨੀ ਵੀ ਇੰਡੀਆ, ਤੇ ਮੁੰਡਾ ਵਿਚਾਰਾ ਉਹ ਜਿਹੀ ਆਪ ਉਹ ਆ ਬਾਰਾਂ ਪੰਦਰਾਂ ਪੱਚੀ ਪੱਚੀ ਵੀਹ ਸਾਲਾਂ ਦਾ, ਉਹਨੂੰ ਕੀ ਪਤਾ ਏ, ਕੁੜੀ ਨੂੰ ਕੀ ਪਤਾ ਵੀਹ ਪੱਚੀ ਸਾਲਾਂ ਦੀ। ਪਹਿਲੀ ਗੱਲ ਤਾਂ ਪੱਚੀਆਂ ਸਾਲਾਂ ਦੀ ਹੋਣ ਹੀ ਨਹੀਂ ਗੀ, ਜਿਹੜੀਆਂ ਇੰਡੀਆ ਤੋਂ ਆਈਆਂ ਉਹ ਬਸ ਬਾਰ੍ਹਵੀਂ ਪੜ੍ਹੀ ਤੇ ਵੀਹਾਂ ਬਾਈਆਂ ਸਾਲਾਂ ਦੀ ਹੋਊਗੀ, ਉਹਨੂੰ ਕੀ ਪਤਾ ਬੱਚਾ ਕਿਵੇਂ ਸੰਭਾਲਣਾ। ਕਿ ਮੈਂ ਜੇ ਕੋਈ ਮੇਰੇ ਨੇੜੇ ਦਾ ਹੋਇਆ ਕਿ ਹਾਂ ਮੈਂ ਜੇ ਕੋਸ਼ਿਸ਼ ਕਰੂੰਗੀ, ਮੈਂ ਜੇ ਤੁਹਾਡੀ ਜਿੰਨੀ ਵੀ ਹੈਲਪ ਕਰ ਸਕੀ ਮੈਂ ਤੁਹਾਡੀ ਬਹੁਤ ਜ਼ਰੂਰ ਹੈਲਪ ਕਰੂੰਗੀ। ਕਿ ਮੇਰੇ YouTube ਤੇ ਤੇ TikTok ਤੇ ਮੇਰੇ ਨਾਲ ਤੁਸੀਂ ਫੋਨ ਦੇ ਵਿੱਚ ਕਨੈਕਟ ਕਰ ਸਕਦੇ ਆ, ਤਾਂ ਮੈਂ ਤੁਹਾਡੀ ਹੈਲਪ ਕਰ ਸਕੀ ਤਾਂ ਜ਼ਰੂਰ ਕਰੂੰਗੀ। ਤੇ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਮੈਂ ਨੈਕਸਟ ਵੀਡੀਓ 'ਚ ਦੱਸੂੰਗੀ ਤੁਹਾਨੂੰ ਕਿ ਅੱਠਵੇਂ ਮਹੀਨੇ ਤੋਂ ਮਗਰੋਂ ਆ ਹੁਣ ਤੁਸੀਂ ਅਣਗਿਣਤ ਕਹਿੰਦੇ ਕਿ ਕਿਉਂ ਕਹਿੰਦੇ ਆ, ਜਾਂ ਤੁਹਾਨੂੰ ਕੀ ਕਰਨਾ ਚਾਹੀਦਾ ਨੌਵਾਂ ਮਹੀਨਾ ਲੱਗੇ ਤੋਂ। ਆਪਾਂ ਇੱਕ ਵੀਡੀਓ ਹੋਰ ਇਸੇ ਟੌਪਿਕ ਤੇ ਮੈਂ ਬਣਾਉਂਗੀ ਕਿ ਇਹ ਜਿਹੜੇ ਸਾਡੇ ਟਾਈਮ ਤੇ ਸੀਗੇ, ਸਾਡੇ ਵਾਰੀ ਸਾਡੇ ਕੋਈ ਟੀਕਾ ਨਹੀਂ ਸੀ ਲੱਗਦਾ ਗਾ, ਇੱਦਾਂ ਘਰੇ ਬੱਚੇ ਹੋਏ ਵੇ ਆ। ਕਿ ਸਾਰਾ ਆਪਦੇ ਦੁੱਖਾਂ ਨੂੰ ਦੇਖ ਕੇ ਮੈਂ ਤੁਹਾਨੂੰ ਦੱਸਦੀ ਆ, ਮੈਂ ਇੱਦਾਂ ਨਹੀਂ ਕਿ ਮੈਂ ਕਿਸੇ ਤੋਂ ਸੁਣੀ ਸੁਣਾਈ ਗੱਲ ਨਹੀਂ ਕਰਦੀ ਗੀ ਕਿ ਆਹ ਦਿਓ ਆਹ ਦਿਓ। ਮੇਰੀ ਦਾਦੀ ਨੇ, ਮੇਰੀ ਮਾਂ ਨੇ ਜਿਹੜਾ ਕੁਛ ਮੈਨੂੰ ਦਿੰਦੇ ਸੀਗੇ, ਜਾਂ ਜਿਵੇਂ ਸਾਡੇ ਪਿੰਡ 'ਚ ਸਾਡੇ ਪਿੰਡ 'ਚ ਇੱਕ ਦੋ ਆਪਰੇਸ਼ਨ ਸੀ ਜਿਹੜੇ ਪਿੰਡ 'ਚ ਵੱਡੇ ਹੋਏ ਸੀ, ਉਹ ਵੀ ਬਹੁਤ ਵੱਡੀ ਗੱਲ ਸੀ ਕਿ ਹੈ ਵੱਡੇ ਆਪਰੇਸ਼ਨ ਹੋਏ ਉਹਨਾਂ ਦੇ। ਸਾਡੇ ਇੰਨੀ ਸਿਆਣੀ ਦਾਈ ਸੀਗੀ, ਸਾਡੇ ਕੋਈ ਸ਼ਹਿਰ ਨਹੀਂ ਸੀ ਜਾਂਦਾ ਗਾ, ਤੇ ਕਿ ਇਹ ਬਹੁਤ ਵੱਡੀ ਗੱਲ ਸੀ ਕਿ ਸਾਡੇ ਪਿੰਡ 'ਚੋਂ ਕੋਈ ਕੋਈ ਵੀ ਵਿਹੜੇ ਦੇ ਆ ਜਾਂ ਕੋਈ ਜੱਟਾਂ ਦੇ ਆ ਜਾਂ ਕੋਈ ਕੋਈ ਵੀ ਛਿੰਬੇ ਦਰਜੀ ਜੋ ਵੀ ਹੈਗੇ ਆ, ਸਾਡੇ ਕੋਈ ਸ਼ਹਿਰ ਨਹੀਂ ਸੀ ਜਾਂਦਾ, ਸਾਡੇ ਸਾਰੇ ਬੱਚੇ ਪਿੰਡ ਘਰੇ ਹੁੰਦੇ ਹੁੰਦੇ ਸੀਗੇ, ਤਾਂ ਕੋਈ ਵੱਡਾ ਆਪਰੇਸ਼ਨ ਨਹੀਂ ਹੁੰਦਾ। ਸਾਡੇ ਜਿਹੜੇ ਭੂਆ ਜੀ ਸੀ, ਸਾਡੇ ਜਿਹੜੀ ਦਾਈ ਸੀਗੀ, ਤਾਂ ਉਹ ਸਾਰਾ ਕੁਛ ਜਿਵੇਂ ਦੱਸਦੀ ਹੁੰਦੀ ਸੀ ਕਿ ਐਂ ਕਰ ਲਓ, ਐਂ ਕਰ ਲਓ, ਕਿ ਸਾਨੂੰ ਸਾਰਾ ਉਸ ਗੱਲ ਦਾ ਐਕਸਪੀਰੀਅੰਸ ਦੇ ਮੁਤਾਬਕ ਮੈਂ ਤੁਹਾਨੂੰ ਦੱਸਦੀ ਹਾਂ। ਤਾਂ ਆਪਾਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰਦੇ ਗੇ। ਬਣਾਈ ਹੋਈ ਵਿੱਚ ਸਾਰਾ ਕੁਛ ਪਾਇਆ ਹੋਇਆ ਇਹਦੇ, ਤਾਂ ਮੈਂ ਨੇੜੇ ਕਰਕੇ ਵੀ ਦਿਖਾਉਂਗੀ। ਦੇਖੋ ਇਹ ਪੰਜੀਰੀ ਆਪਣੀ ਖਾਸ ਖਾਸ ਜਿੰਨੀਆਂ ਵੀ ਚੀਜ਼ਾਂ ਆਪਣੀਆਂ ਸਾਰੀਆਂ ਪਾਈਆਂ ਹੋਈਆਂ, ਦੇਖੋ, ਜੇ ਕਿਸੇ ਨੇ ਲੈਣੀ ਹੋਵੇ, ਆਪਾਂ ਪੰਜੀਰੀ ਇਹੋ ਜਿਹੀ ਵਧੀਆ ਬਣਾ ਕੇ ਦੇਵਾਂਗੇ, ਤਾਂ ਆਪਣੇ ਨਾਲ ਉਹ ਵੀ ਸੰਪਰਕ ਕਰ ਸਕਦੇ ਆ। ਤੇ ਆਪਾਂ ਮੈਂ ਹੁਣ ਤੁਹਾਨੂੰ ਇਹ ਦੱਸੂੰਗੀ ਜਿਹੜੀ ਵੀ ਪਰਸੋਂ ਨੂੰ ਵੀਡੀਓ ਪਾਊਂ, ਆਪਾਂ ਤੀਜੇ ਦਿਨ ਵੀਡੀਓ ਪਾਉਂਦੇ ਆ ਸ਼ਾਮ ਨੂੰ। ਕੋਸ਼ਿਸ਼ ਹੁੰਦੀ ਆ ਤੀਜੇ ਦਿਨ ਪਾਈਏ, ਕਿ ਮੈਨੂੰ ਵੀਡੀਓ ਪਾਉਣੀ ਨਹੀਂ ਆਉਂਦੀ, ਨੂੰਹ ਪਾਉਂਦੀ ਹੁੰਦੀ ਹੈ ਤੇ ਫਿਰ ਉਹਦਾ ਟਾਈਮ ਨਹੀਂ ਹੁੰਦਾ ਕਈ ਵਾਰ, ਫਿਰ ਅਸੀਂ ਸਾਡੀ ਵੀਡੀਓ ਅੱਗੇ ਪਿੱਛੇ ਹੋ ਜਾਂਦੀ ਹੈ, ਤੇ ਉਹਦੇ ਲਈ ਸਾਨੂੰ ਮਾਫ ਕਰਿਓ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਦੇਵੇ। ਤਾਂ ਸਤਿ ਸ੍ਰੀ ਅਕਾਲ ਜੀ।